ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਤੁਹਾਡਾ ਸਾਡੇ YouTube channel ਤੇ ashneer fashion ਵੱਲੋਂ। ਉਹ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਪ੍ਰੋਪਰ ਬ੍ਰਾਈਡਲ ਹੈਵੀ ਲੁੱਕ ਦਾ। ਇਹ ਜਿਹੜਾ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜੀ, ਇਹ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਟੌਪ ਟ੍ਰੈਂਡਿੰਗ ਨੰਬਰ 1 ਡਿਜ਼ਾਈਨ ਹੈ ਜੀ। Bridal look, full front heavy, totally ਸਾਰਾ ਹੈਂਡ ਵਰਕ। ਕੰਮ ਚੈੱਕ ਕਰੋ ਤੁਸੀਂ। ਇਹ ਲਾਵਾਂ ਫੇਰਿਆਂ ਲਈ ਸਪੈਸ਼ਲ ਆਰਟੀਕਲ ਬਣਿਆ ਜੀ। Full front heavy, proper sleeves ਤੇ ਵਰਕ ਆਏਗਾ, ਪ੍ਰੋਪਰ ਬੈਕ ਤੇ ਵਰਕ ਆਏਗਾ, ਫੁੱਲ ਹੈਵੀ, ਪ੍ਰੋਪਰ ਬਾਟਮ ਤੇ ਵਰਕ ਹੈ ਜੀ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਪ੍ਰੋਪਰ ਵਰਕ ਆਏਗਾ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਆਰਟੀਕਲ ਹੈ ਜੀ। ਸੋ ਦੁਪੱਟਾ ਚੈੱਕ ਕਰੋ, ਫੁੱਲ ਜਾਲ ਦੁਪੱਟਾ, four side heavy work, centre 'ਚ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਅਗਰ ਤੁਹਾਨੂੰ ਵੀ ਚਾਹੀਦੇ ਨੇ ਬ੍ਰਾਈਡਲ ਹਾਈ ਫਾਈ ਡਿਜ਼ਾਈਨਰ suit, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਪ੍ਰੈਸ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਸੂਟ ਕਿਵੇਂ ਲੱਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਹੈ ਸਭ ਦਾ ashneer fashion channel ਤੇ। ਸੋ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਫਰਖਾਬਾਦੀ ਸੂਟ, ਟੋਟਲੀ ਹੈਂਡਮੇਡ ਆ। ਚੈੱਕ ਕਰੋ ਸੂਟ, ਫੁੱਲ ਫਰੰਟ ਹੈਵੀ ਆਏਗਾ ਇਹਦਾ। ਚੈੱਕ ਕਰੋ, 2026 ਦਾ ਲੇਟੈਸਟ ਡਿਜ਼ਾਈਨ ਹੈ ਜੀ। ਫੁੱਲ ਫਰੰਟ ਹੈਵੀ ਫਰਖਾਬਾਦੀ ਡਿਜ਼ਾਈਨ ਆਏਗਾ ਸਾਰਾ, ਟੋਟਲੀ ਹੈਂਡਮੇਡ। ਕੰਮ ਚੈੱਕ ਕਰੋ ਤੁਸੀਂ ਕਿੰਨਾ ਡਿਟੇਲਿੰਗ ਨਾਲ ਕੀਤਾ ਹੋਇਆ। ਆਏਗਾ ਫਰੰਟ ਇਹਦਾ, ਆਏਗਾ ਸਲੀਵਸ ਤੇ ਵਰਕ, ਆਏਗਾ ਬਾਟਮ ਤੇ ਵਰਕ, ਪਿਓਰ ਕਰੇਪ ਦੀ ਬਾਟਮ, ਨਾਲ ਆਏਗਾ ਇਹ ਦੁਪੱਟਾ, ਫੁੱਲ ਹੈਵੀ ਜਾਲ ਦੁਪੱਟਾ, ਫੋਰ ਸਾਈਡ ਹੈਵੀ ਵਰਕ ਹੈ ਜੀ। ਡਿਜ਼ਾਈਨਰ ਪੀਸ ਬਣਾਇਆ ਫੁੱਲ ਹੈਵੀ। ਸੂਟ ਸੋਹਣਾ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ। ਹਾਂਜੀ, welcome ਹੈ ਸਭ ਦਾ ਸਾਡੇ ashneer fashion channel ਤੇ। ਸੋ ਅੱਜ ਤੁਹਾਡੇ ਵਾਸਤੇ ਲੈ ਕੇ ਆਇਆ ਐਂਟੀਕ ਵਰਕ ਦੇ ਸਭ ਤੋਂ ਸੋਹਣੇ ਸੂਟ। ਜੇ ਤੁਹਾਨੂੰ ਵੀ ਪੰਜਾਬ ਦੇ ਨੰਬਰ 1 ਟ੍ਰੈਂਡਿੰਗ ਆਰਟੀਕਲ ਚਾਹੀਦੇ ਨੇ, ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਹੁਣ ਮੈਂ ਤੁਹਾਨੂੰ ਆਰਟੀਕਲ ਚੈੱਕ ਕਰਵਾਉਣਾ। ਆ ਚੈੱਕ ਕਰੋ, full full pure luxury article ਆਏਗਾ, ਪਿਓਰ ਔਰਗੈਂਜ਼ਾ ਦੇ ਉੱਪਰ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੇ ਉੱਪਰ, ਫੁੱਲ ਫਰੰਟ ਹੈਵੀ ਵਰਕ ਚੈੱਕ ਕਰੋ ਤੁਸੀਂ, ਸਾਰਾ ਸਾਰਾ ਐਂਟੀਕ ਵਰਕ, ਸਾਰਾ ਐਂਟੀਕ ਵਰਕ ਹੈ। ਚੈੱਕ ਕਰੋ, ਮੈਂ ਕਹਿੰਦਾ ਵੀ ਇਹੋ ਜਿਹਾ ਵਰਕ ਕਿਤੇ ਨਹੀਂ ਦੇਖਿਆ ਹੋਣਾ ਤੁਸੀਂ, ਇੰਨਾ ਸੋਹਣਾ piece, full front heavy, proper sleeves ਤੇ ਵਰਕ ਆਏਗਾ, ਪਿਓਰ ਕਰੇਪ ਦੀ ਬਾਟਮ ਆਏਗੀ ਇਹਦੀ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਕੱਟ ਵਰਕ। ਤਿੰਨ ਕਲਰ ਆਣਗੇ ਇਸ 'ਚ, ਸਭ ਤੋਂ ਸੋਹਣੇ ਕਲਰ ਨੇ। ਇੱਕ ਆਏਗਾ ਆਈਵਰੀ ਸ਼ੇਡ, ਇੱਕ ਨੀਚੇ ਆ ਗਿਆ ਜੀ ਕਲਰ, ਇਹ ਵੀ ਫੁੱਲ ਟ੍ਰੈਂਡਿੰਗ ਦੇ ਵਿੱਚ ਹੈ ਜੀ ਕਲਰ ਡਿਜ਼ਾਈਨ ਬਹੁਤ। ਇਹ ਉਹ ਕਲਰ ਨੇ ਜਿਹੜੇ ਤੁਸੀਂ ਕਦੇ ਪਾਏ ਨਹੀਂ ਹੋਣੇ, ਨਵੇਂ ਕਲਰ ਹੈ ਜੀ ਬਿਲਕੁਲ। ਆਏਗਾ ਇਹਦਾ ਦੁਪੱਟਾ ਜੀ, ਆਏਗਾ ਲਾਸਟ ਕਲਰ ਇਹਦਾ ਓਨੀਅਨ ਪਿੰਕ ਸ਼ੇਡ, ਬਹੁਤ ਸੋਹਣਾ ਕਲਰ ਹੈ, ਨਵਾਂ ਡਿਜ਼ਾਈਨ ਹੈ ਬਿਲਕੁਲ, 2026 ਦਾ ਲੇਟੈਸਟ ਕਲੈਕਸ਼ਨ ਹੈ। ਸੂਟ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ।
Thank you so much. ਸੋ ਹਰ ਕੁੜੀ ਦਾ ਸੁਪਨਾ ਹੁੰਦਾ ਆਪਣੇ ਵਿਆਹ ਵਾਲੇ ਦਿਨ ਜਿਹੜਾ ਸੂਟ ਵੇਅਰ ਕਰਨਾ, ਉਹ ਬਹੁਤ ਖਾਸ ਹੋਵੇ। ਸੋ ਇੱਦਾਂ ਦਾ ਇੱਕ ਖਾਸ ਡਿਜ਼ਾਈਨ ਅਸੀਂ ਤੁਹਾਡੇ ਲਈ ਰੈਡੀ ਕਰਵਾਇਆ। ਸੋ ਸੂਟ ਤਾਂ ਉੱਦਾਂ ਬਹੁਤ ਬਣਦੇ ਨੇ ਵਿਆਹ ਵਾਲੇ ਦਿਨ, ਬਟ ਜਿਹੜਾ ਮੇਨ ਸੂਟ ਹੁੰਦਾ, ਉਹਦੇ ਨਾਲ ਮੈਮਰੀਜ਼ ਜੁੜਨੀਆਂ ਹੁੰਦੀਆਂ ਨੇ। ਸੋ ਡਿਜ਼ਾਈਨ ਤੁਸੀਂ ਚੈੱਕ ਕਰੋ ਪਹਿਲਾਂ, ਮਾਡਲ 'ਤੇ ਪਾਇਆ ਬਹੁਤ ਸੋਹਣਾ ਡਿਜ਼ਾਈਨ ਹੈ। ਸੋ ਪਹਿਲਾਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹੀਏ ਅਸੀਂ। ਸੋ ਪਿਓਰ ਕਰੇਪ ਦੇ ਉੱਪਰ full front heavy, fully handmade, ਸਾਰਾ ਹੈਂਡ ਵਰਕ ਦਾ ਕੰਮ ਹੈ ਜੀ। ਫੁੱਲ ਪ੍ਰੋਪਰ ਫਰੰਟ 'ਤੇ ਪੂਰਾ ਜਾਲ ਬਣਾਇਆ, ਪ੍ਰੋਪਰ ਬਾਜੂ 'ਤੇ ਵਰਕ ਆਏਗਾ। ਟੋਟਲੀ ਸਾਰਾ ਹੈਂਡ ਵਰਕ ਹੈ ਜੀ। ਪਿਓਰ ਕਰੇਪ ਫੈਬਰਿਕ ਰਹੇਗਾ। ਬਾਟਮ 'ਤੇ ਪ੍ਰੋਪਰ ਹੈਵੀ ਕੰਮ ਆਏਗਾ। ਬਾਟਮ 'ਤੇ ਵਰਕ ਚੈੱਕ ਕਰੋ, ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਸੋ ਬਹੁਤ ਸੋਹਣਾ ਪੀਸ ਹੈ ਜੀ, ਡਿਜ਼ਾਈਨਰ ਪੀਸ ਹੈ, ਪ੍ਰੋਪਰ ਬ੍ਰਾਈਡਲ, 2026 ਦਾ ਲੇਟੈਸਟ ਡਿਜ਼ਾਈਨ ਹੈ। ਪਿਓਰ ਕਰੇਪ ਫੈਬਰਿਕ ਰਹੇਗਾ। ਦੁਪੱਟਾ ਆਏਗਾ ਇਹਦਾ ਪਿਓਰ ਚਨੌਨ ਦਾ, full heavy four side work ਨਾਲ। ਦੁਪੱਟਾ ਹੀ ਫੁੱਲ ਖੁੱਲ੍ਹਾ ਡੁੱਲਾ ਦੁਪੱਟਾ ਹੈ ਜੀ, four side work, proper corner 'ਤੇ ਵਰਕ ਆਏਗਾ। ਸੋ ਨਾਲ ਇਹਦੇ ਆਏਗੀ ਬੜੀ ਸੋਹਣੀ ਪੋਟਲੀ। ਸੂਟ ਸੋਹਣਾ ਲੱਗਿਆ, ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। Thank you so much ਜੀ।
ਇਹ ਹੈਗਾ ਜੀ ਸਾਡਾ ਛੰਮੀ ਦਾ ਮੁੰਡਾ, ਛੰਮੀ ਦਾ ਮੁੰਡਾ। ਇਹ ਹੈਗਾ ਜੀ ਸਾਡਾ ਅੰਬ, ਬਹੁਤ ਹੀ ਸੋਹਣਾ ਛੰਮੀ ਦਾ।
ਹਾਂਜੀ, welcome ਹੈ ਸਭ ਦਾ ਸਾਡੇ YouTube channel ਤੇ। ਸੋ ਅੱਜ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਲਗਜ਼ਰੀ ਆਰਟੀਕਲ ਆਏਗਾ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ, ਪਿਓਰ ਦਬਕੇ ਦਾ ਕੰਮ ਹੈ ਜੀ, ਅੰਟੀਕ ਦਬਕੇ ਦਾ ਕੰਮ ਆਏਗਾ। ਫੁੱਲ ਟ੍ਰੈਂਡ ਦੇ ਵਿੱਚ ਇਹ ਵਰਕ ਚੱਲ ਰਿਹਾ ਅੱਜ ਕੱਲ੍ਹ। 2026 ਦਾ ਲੇਟੈਸਟ ਡਿਜ਼ਾਈਨ ਹੈ, ਲੇਟੈਸਟ ਵਰਕ ਹੈ ਜੀ। ਸੋ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੀ ਸ਼ਰਟ ਆਏਗੀ, ਪਿਓਰ ਕਰੇਪ ਦੀ ਬਾਟਮ ਆਏਗੀ ਇਹਦੀ। ਸ਼ਰਟ ਦਾ ਫੈਬਰਿਕ ਥੋੜ੍ਹਾ ਟਰਾਂਸਪੇਰੈਂਟ ਹੈ, ਮੈਂ ਤੁਹਾਨੂੰ ਬਾਟਮ ਦਾ ਫੈਬਰਿਕ ਨੀਚੇ ਲਾ ਕੇ ਪ੍ਰੋਪਰ ਸੂਟ ਦੀ ਲੁੱਕ ਚੈੱਕ ਕਰਵਾਉਣਾ। ਬਹੁਤ ਸੋਹਣਾ ਡਿਜ਼ਾਈਨਰ ਪੀਸ ਬਣਾਇਆ, ਬਹੁਤ ਪਿਆਰਾ। ਪੰਜਾਬ ਦੇ ਮੋਸਟ ਟ੍ਰੈਂਡਿੰਗ ਡਿਜ਼ਾਈਨ ਆਪਣੇ ਕੋਲੋਂ ਮਿਲਣਗੇ ਤੁਹਾਨੂੰ। ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਨੈਕ ਲਾਈਨ ਚੈੱਕ ਕਰੋ ਕਿੰਨੀ ਸੋਹਣੀ ਬਣੀ ਹੋਈ ਹੈ। ਪ੍ਰੋਪਰ ਸਾਰਾ ਦਬਕੇ ਦਾ ਕੰਮ, ਫੁੱਲ ਫਰੰਟ ਹੈ ਵੀ, ਪ੍ਰੋਪਰ ਸਾਰਾ ਹੈਵੀ ਫਰੰਟ ਆਏਗਾ। ਲੁੱਕ ਚੈੱਕ ਕਰੋ ਤੁਸੀਂ, ਪ੍ਰੋਪਰ ਸਲੀਵਸ 'ਤੇ ਵਰਕ ਆਏਗਾ ਜੀ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਇਹਦਾ, ਫੋਰ ਸਾਈਡ ਵਰਕ ਨਾਲ, ਫੋਰ ਸਾਈਡ ਲੈਸ ਲੱਗੀ ਹੈ। ਸੋ ਇੱਦਾਂ ਦੇ ਸੋਹਣੇ ਸੋਹਣੇ ਪੀਸਾਂ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਸੂਟ ਕਿੱਦਾਂ ਲੱਗਾ ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਵਾਸਤੇ ਚਾਰ ਡਿਜ਼ਾਈਨ ਲੈ ਕੇ ਆਇਆ ਮੈਂ ਮੋਸਟ ਟ੍ਰੈਂਡਿੰਗ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਸੂਟ ਦੇ। ਸੋ ਡਿਜ਼ਾਈਨ ਬਹੁਤ ਸੋਹਣੇ ਆਏ ਨੇ, ਪੂਰੀ ਵੀਡੀਓ ਐਂਡ ਤੱਕ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੋਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਸੋ ਸੂਟ ਬਹੁਤ ਸੋਹਣੇ ਨੇ, ਮੈਂ ਤੁਹਾਨੂੰ ਚਾਰ ਡਿਜ਼ਾਈਨ ਲੈ ਕੇ ਆਇਆ। ਇੱਕ ਆਏਗਾ ਰਾਇਲ ਬਲੂ ਕਲਰ 'ਚ ਡਿਜ਼ਾਈਨ, ਇੱਕ ਆਏਗਾ ਰਾਣੀ ਮਜੈਂਟਾ ਕਲਰ 'ਚ, ਇੱਕ ਆਏਗਾ ਸਵੀਟ ਔਰੇਂਜ ਕਲਰ 'ਚ, ਇੱਕ ਫਰੋਜ਼ੀ ਕਲਰ 'ਚ ਜੀ। ਸੋ ਡਿਜ਼ਾਈਨ ਮੈਂ ਤੁਹਾਨੂੰ ਚੈੱਕ ਕਰਵਾਉਣਾ ਪ੍ਰੋਪਰ ਓਪਨ ਕਰਕੇ। ਪਿਓਰ ਗਲਾਸ ਔਰਗੈਂਜ਼ਾ ਡਿਜ਼ਾਈਨ ਆਏਗਾ। ਪਹਿਲਾ ਡਿਜ਼ਾਈਨ ਚੈੱਕ ਕਰੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ, ਪ੍ਰੋਪਰ ਰਾਣੀ ਮਜੈਂਟਾ ਕਲਰ 'ਚ ਜੀ। ਪਿਓਰ ਗਲਾਸ ਔਰਗੈਂਜ਼ਾ ਦੇ ਉੱਤੇ ਸ਼ਰਟ ਆਏਗੀ ਇਹਦੀ, ਸਾਰਾ ਸਾਰਾ ਹੈਂਡ ਵਰਕ ਹੈ। ਸੋ ਡਿਜ਼ਾਈਨ ਚੈੱਕ ਕਰੋ ਤੁਸੀਂ, ਪ੍ਰੋਪਰ ਫਰੰਟ ਹੈ ਵੀ, ਫੁੱਲੀ ਸਾਰਾ ਹੈਂਡ ਵਰਕ ਆਏਗਾ। ਫਰਖਾਬਾਦ ਦਾ ਓਰੀਜਨਲ ਆਰਟੀਕਲ ਹੋਊਗਾ ਜੀ। ਸੋ ਸਾਰਾ hand work, proper heavy bottom sleeves ਤੇ ਵਰਕ ਆਏਗਾ, ਪ੍ਰੋਪਰ ਹੈਵੀ ਸਲੀਵਸ ਤੇ ਵਰਕ ਆਏਗਾ ਜੀ। ਸਲੀਵਸ ਤੇ ਵਰਕ ਚੈੱਕ ਕਰੋ ਤੁਸੀਂ। ਸੋ ਪਿਓਰ ਕਰੇਪ ਦੀ ਇਹਦੀ ਬਾਟਮ ਆਏਗੀ। ਆਹ ਵਾਲਾ ਕਲਰ ਬਣੇਗਾ ਜਦੋਂ ਨੀਚੇ ਲਾਈਨਿੰਗ ਲੱਗ ਗਈ ਨਾ ਜੀ, ਆਹ ਵਾਲਾ ਪ੍ਰੋਪਰ ਮਜੈਂਟਾ ਕਲਰ ਬਣੇਗਾ। ਫੁੱਲ ਜਾਲ ਦੁਪੱਟਾ ਆਏਗਾ ਗਲਾਸ ਔਰਗੈਂਜ਼ਾ ਦਾ, ਪ੍ਰੋਪਰ ਸਾਰਾ ਹੈਂਡ ਵਰਕ ਹੈ ਜੀ ਦੁਪੱਟੇ ਦੇ ਉੱਪਰ। ਸੋ ਮੈਂ ਬਾਟਮ ਦਾ ਡਿਜ਼ਾਈਨ ਵੀ ਤੁਹਾਨੂੰ ਚੈੱਕ ਕਰਵਾ ਦੇਣਾ ਕਿੱਦਾਂ ਬਾਟਮ ਤੇ ਵਰਕ ਆਏਗਾ। ਫੁੱਲ ਹੈਂਡ ਵਰਕ ਆਏਗਾ ਬਾਟਮ ਦੇ ਉੱਪਰ ਵੀ। ਚੈੱਕ ਕਰੋ ਤੁਸੀਂ ਬਾਟਮ ਤੇ ਕੰਮ, ਸਾਰਾ ਨੀਟ ਐਂਡ ਕਲੀਨ ਵਰਕ ਹੈ ਜੀ, ਟੋਟਲੀ ਸਾਰਾ ਹੈਂਡ ਵਰਕ। ਇਹਦਾ ਪ੍ਰਾਈਸ ਆਏਗਾ 13,600, ਜਿਹੜਾ ਰਾਣੀ ਮਜੈਂਟਾ ਕਲਰ ਹੈ ਜੀ। ਤੇ ਨੈਕਸਟ ਡਿਜ਼ਾਈਨ ਆਏਗਾ ਇਹਦਾ ਪਿਓਰ ਕੋਰੀਅਨ ਟਿਸ਼ੂ ਦੇ ਉੱਪਰ ਸਾਰਾ ਫਰਖਾਬਾਦੀ ਡਿਜ਼ਾਈਨ। ਇਹ ਵੀ ਸਾਰਾ ਫੁੱਲ ਫਰੰਟ ਹੈਵੀ, ਟੋਟਲੀ ਸਾਰਾ ਹੈਂਡ ਵਰਕ। ਡਿਜ਼ਾਈਨ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਹੈ। ਸਾਰਾ ਸਾਰਾ ਪੈਚ ਵਰਕ ਦਾ ਕੰਮ, ਫਰਖਾਬਾਦੀ ਡੋਰੇ ਦਾ ਕੰਮ, ਦਬਕੇ ਦਾ ਕੰਮ, ਪ੍ਰੋਪਰ ਹੈਵੀ ਸਲੀਵਸ ਤੇ ਵਰਕ ਆਏਗਾ। ਸਾਰਾ ਹੈਂਡ ਵਰਕ ਹੈ ਜੀ ਪ੍ਰੋਪਰ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਵਰਕ, ਹੈਵੀ ਬਾਟਮ ਆਏਗੀ ਇਹਦੀ। ਸੋ ਇਹਦਾ ਵੀ ਜਾਲ ਦੁਪੱਟਾ ਆਏਗਾ ਪਿਓਰ ਕੋਰੀਅਨ ਟਿਸ਼ੂ ਦੇ ਉੱਪਰ। ਦੁਪੱਟਾ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਬਣਾਇਆ। ਪੱਲੇ ਪ੍ਰੋਪਰ ਹੈਵੀ ਨੇ, ਫੋਰ ਸਾਈਡ ਹੈਵੀ ਕੰਮ ਹੈ ਜੀ। ਸੈਂਟਰ 'ਚ ਜਾਲ ਆਏਗਾ ਦੁਪੱਟੇ ਦੇ। ਸੋ ਸਾਰਾ ਹੈਂਡ ਵਰਕ ਹੈ ਦੁਪੱਟੇ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਹੈ। ਇਹਦਾ ਜਿਹੜਾ ਪ੍ਰਾਈਸ ਆਊਗਾ 14,200 ਰੁਪਏ। ਸੋ ਨੈਕਸਟ ਡਿਜ਼ਾਈਨ ਆਏਗਾ ਫਰੋਜ਼ੀ ਕਲਰ 'ਚ ਜੀ। ਇਹ ਜਿਹੜਾ ਡਿਜ਼ਾਈਨ ਆਏਗਾ, ਇਹ ਪਿਓਰ ਗਲਾਸ ਔਰਗੈਂਜ਼ਾ ਦੇ ਉੱਤੇ ਆਏਗਾ। ਇਹ ਵੀ ਪ੍ਰੋਪਰ ਸਾਰਾ ਹੈਂਡ ਵਰਕ ਹੈ। ਸੋ ਡਿਜ਼ਾਈਨ ਚੈੱਕ ਕਰੋ ਤੁਸੀਂ ਕਿੰਨਾ ਪਿਆਰਾ ਬਣਿਆ ਹੋਇਆ। ਸਾਰਾ ਸਾਰਾ hand work, full front heavy. Peacock ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ। ਸਾਰਾ ਹੈਂਡ ਵਰਕ ਹੈ ਜੀ proper, full front heavy, proper sleeves ਤੇ ਵਰਕ ਆਏਗਾ, ਹੈਵੀ ਸਲੀਵਸ ਤੇ ਵਰਕ ਆਏਗਾ, ਪ੍ਰੋਪਰ ਬਾਟਮ ਤੇ ਵਰਕ ਹੈ। ਪਿਓਰ ਕਰੇਪ ਦੀ ਬਾਟਮ, ਫੁੱਲ ਸਾਰਾ ਹੈਂਡ ਵਰਕ ਹੈ ਜੀ। ਬਾਟਮ ਤੇ ਵਰਕ ਚੈੱਕ ਕਰੋ ਕਿੰਨਾ ਪਿਆਰਾ ਵਰਕ ਹੋਇਆ ਹੋਇਆ। ਸੋ ਪਿਓਰ ਗਲਾਸ ਔਰਗੈਂਜ਼ਾ ਦਾ ਪੰਜਾਬੀ ਟ੍ਰੈਡੀਸ਼ਨਲ ਫਰਖਾਬਾਦੀ ਡਿਜ਼ਾਈਨ ਹੈ ਜੀ। ਇਹ ਵੀ ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ। ਇਹਦਾ ਵੀ ਦੁਪੱਟਾ ਪਿਓਰ ਜਾਲ ਆਏਗਾ ਜੀ। ਫੋਰ ਸਾਈਡ ਹੈਵੀ ਕੰਮ ਜੀ, ਸੈਂਟਰ 'ਚ ਜਾਲ ਆਏਗਾ, ਪਿਓਰ ਗਲਾਸ ਔਰਗੈਂਜ਼ਾ ਦਾ ਦੁਪੱਟਾ। ਜਿਹੜਾ ਇਹਦਾ ਪ੍ਰਾਈਸ ਆਏਗਾ 12,200 ਰੁਪਏ। ਤੇ ਜਿਹੜਾ ਲਾਸਟ ਡਿਜ਼ਾਈਨ ਆਏਗਾ, ਇਹ ਆਏਗਾ ਪਿਓਰ ਰਾਇਲ ਬਲੂ ਕਲਰ ਆਏਗਾ ਜੀ, ਗਲਾਸ ਔਰਗੈਂਜ਼ਾ ਦੇ ਉੱਪਰ, ਫੁੱਲ ਫਰੰਟ ਹੈਵੀ। ਇਹ ਵੀ ਮੋਸਟ ਟ੍ਰੈਂਡਿੰਗ ਡਿਜ਼ਾਈਨ ਹੈ ਜੀ। ਸੋ ਚਾਰ ਡਿਜ਼ਾਈਨ ਹੈ, ਚਾਰੋਂ ਡਿਜ਼ਾਈਨ ਟ੍ਰੈਂਡਿੰਗ ਡਿਜ਼ਾਈਨ ਹੈ ਜੀ। ਸੋ ਡਿਜ਼ਾਈਨ ਫੁੱਲ ਫਰੰਟ ਹੈ ਵੀ, ਪ੍ਰੋਪਰ ਸਲੀਵਸ ਤੇ ਵਰਕ।
ਪ੍ਰੋਪਰ ਹੈਵੀ ਬਾਟਮ ਤੇ ਵਰਕ ਆਏਗਾ। ਸੋ ਜਾਲ ਦੁਪੱਟਾ ਆਏਗਾ ਇਹਦਾ, ਇਹਦਾ ਵੀ ਜਾਲ ਦੁਪੱਟਾ ਆਏਗਾ ਜੀ। 10,500 ਪ੍ਰਾਈਸ ਹੈ ਇਹਦਾ। ਤੇ ਸੂਟ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਇੱਦਾਂ ਦੇ ਸੋਹਣੇ ਸੋਹਣੇ ਸੂਟਾਂ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬਹੁਤ ਇੱਕ ਲਹਿੰਗਾ ਆਏਗਾ ਜੀ ਆਹ ਵਾਲਾ। ਸੋ ਮੋਸਟ ਬਿਊਟੀਫੁਲ ਡਿਜ਼ਾਈਨਰ ਲਹਿੰਗਾ, ਜਿਨ੍ਹਾਂ ਭੈਣਾਂ ਨੂੰ ਰਿੰਗ ਸੈਰੇਮਨੀ ਵਾਸਤੇ ਲਹਿੰਗਾ ਚਾਹੀਦਾ ਹੈ, ਆਪਣੇ ਬ੍ਰਦਰ ਦੀ ਮੈਰਿਜ ਵਾਸਤੇ ਲਹਿੰਗਾ ਚਾਹੀਦਾ ਹੈ, ਆਪਣੀ ਸਿਸਟਰ ਦੀ ਮੈਰਿਜ ਵਾਸਤੇ ਲਹਿੰਗਾ ਚਾਹੀਦਾ, ਸੋ ਸਭ ਤੋਂ ਸੋਹਣਾ ਲਹਿੰਗਾ ਲੈ ਕੇ ਆਇਆ। ਲਹਿੰਗੇ ਨੂੰ ਫਲੱਫੀ ਕਰਨਾ, ਨੀਚੇ ਕੇਨ ਵਗੈਰਾ ਐਡ ਹੋ ਜਾਂਦੀ ਹੈ ਜੀ। ਸੋ ਬਣ ਕੇ ਬਹੁਤ ਸੋਹਣਾ ਲੱਗਦਾ। ਪਾਇਆ ਹੋਇਆ ਹੀ 35-40 ਹਜ਼ਾਰ ਰੁਪਏ ਦਾ ਲੱਗੇਗਾ। ਜਿਹੜਾ ਇਹਦਾ ਪ੍ਰਾਈਸ ਹੈ, ਪ੍ਰਾਈਸ ਬਿਲਕੁਲ ਹਾਫ ਹੈ ਜੀ, 16,500 ਰੁਪਏ ਪ੍ਰਾਈਸ ਆਏਗਾ ਇਹਦਾ। ਪ੍ਰੋਪਰ ਲਹਿੰਗੇ 'ਤੇ ਸਾਰਾ ਹੈਵੀ ਕੰਮ ਆਏਗਾ, ਸਾਰਾ ਹੈਂਡ ਵਰਕ ਹੈ ਜੀ, ਪੈਚ ਵਰਕ ਹੈ। ਫਰੰਟ ਬੈਕ 'ਤੇ ਪ੍ਰੋਪਰ ਹੈਵੀ ਕੰਮ ਹੈ ਲਹਿੰਗੇ 'ਤੇ। ਸੋ ਜਿਹੜਾ ਇਹਦੀ ਸ਼ਰਟ ਆਏਗੀ, ਸ਼ੋਰਟ ਸ਼ਰਟ ਆਏਗੀ, ਤੁਸੀਂ ਲੈਂਥ ਜਿੰਨੀ ਮਰਜ਼ੀ ਰੱਖ ਸਕਦੇ ਹੋ। ਘੇਰੇ 'ਤੇ ਪ੍ਰੋਪਰ ਕੰਮ ਆਏਗਾ, ਸਾਰਾ ਪੈਚ ਵਰਕ, ਸਾਰਾ ਹੈਂਡ ਵਰਕ। ਸਲੀਵਸ 'ਤੇ ਪ੍ਰੋਪਰ ਹੈਵੀ ਕੰਮ ਆਏਗਾ, ਆਹ ਸਲੀਵਸ 'ਤੇ ਵਰਕ ਆਏਗਾ ਜੀ ਦੇਖੋ। ਅਤੇ ਜਿਹੜਾ ਇਹਦਾ ਦੁਪੱਟਾ ਆਏਗਾ, ਪਿਓਰ ਬਨਾਰਸੀ ਖੱਡੀ ਦਾ ਦੁਪੱਟਾ, ਫੋਰ ਸਾਈਡ ਵਰਕ ਨਾਲ, ਫੋਰ ਸਾਈਡ ਲੈਸ ਲੱਗੀ ਹੈ। ਬਹੁਤ ਸੋਹਣਾ ਦੁਪੱਟਾ, ਲੈਸ ਫਿਨਿਸ਼ਿੰਗ ਨਾਲ ਦੁਪੱਟਾ ਬਣਿਆ ਹੋਇਆ, ਕਲਰ ਬਹੁਤ ਪਿਆਰਾ ਜੀ। ਸੋ ਲਹਿੰਗਾ ਕਿਵੇਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸੋ। ਸੂਟ ਕਿੱਦਾਂ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੱਧ ਤੋਂ ਵੱਧ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਮਿਲਦੇ ਨੈਕਸਟ ਵੀਡੀਓ 'ਚ।